ਇਹ ਜਦੋਂ ਸੈਕੰਡ ਵਰਲਡ ਵਾਰ ਹੋਈ ਆ, ਉਦੋਂ ਉਦੋਂ ਬਾਅਦ ਬ੍ਰੈਟਨ ਵੁੱਡਸ ਮੇਰਾ ਖਿਆਲ ਸਮਝੌਤੇ ਦੀ ਗੱਲ ਕਰਦੇ ਆ, ਉਹ ਜਦੋਂ ਸਮਝੌਤਾ ਹੋਇਆ ਤੇ ਉਦੋਂ ਬਾਅਦ ਇਹ ਹੋਇਆ ਕਿ ਜਿਹੜਾ ਡਾਲਰ ਆ ਉਹ ਇੰਟਰਨੈਸ਼ਨਲ ਕਰੰਸੀ ਬਣ ਗਈ। ਮਤਲਬ ਜੇ ਤੁਸੀਂ ਦੁਨੀਆ ਦੇ ਵਿੱਚ ਕੋਈ ਵੀ ਵਪਾਰ ਕਰਨਾ ਤੇ ਡਾਲਰ ਨੂੰ ਆਨਰ ਕੀਤਾ ਜਾਊਗਾ, ਉਹ ਆਪਣੀਆਂ ਕਰੰਸੀ ਵਿੱਚ ਵੀ ਤੇ ਲੋਕਲ ਵਿੱਚ ਵੀ ਕਨਵਰਟ ਹੋ ਪਾਊਗਾ, ਉਹਦਾ ਇੱਕ ਰੇਟ ਬਣੀ ਜਾਊਗਾ, ਮਾਰਕੀਟ ਬਣਾਊਗੀ। ਪਰ ਨਾਲ ਹੀ ਤੁਸੀਂ ਜੇ ਕਿਸੇ ਦੂਜੇ ਦੇਸ਼ਾਂ ਨਾਲ ਵਪਾਰ ਕਰਨਾ ਤੇ ਤੁਸੀਂ ਡਾਲਰ 'ਚ ਕਰੋਗੇ। ਇਹ ਕੰਮ ਉਦੋਂ ਹੋ ਗਿਆ, ਇਹ ਚੱਲਦਾ ਰਿਹਾ। ਉਦੋਂ ਡਾਲਰ ਜਦੋਂ ਸ਼ੁਰੂ ਸ਼ੁਰੂ 'ਚ ਇੰਟਰਨੈਸ਼ਨਲ ਕਰੰਸੀ ਬਣੀ ਤੇ ਇਹ ਕਿਹਾ ਗਿਆ ਕਿ ਦੇਖੋ ਜੀ, ਇਹ ਓਨਾ ਹੀ ਡਾਲਰ ਛਾਪਿਓ ਤੁਸੀਂ ਕਾਗਜ਼ ਜਿੰਨਾ ਤੁਹਾਡੇ ਕੋਲ ਸੋਨਾ। ਕੱਲ ਨੂੰ ਮੇਰੇ ਕੋਲ ਮੰਨ ਲਓ ਲੱਖ ਡਾਲਰ ਆ ਜਾਂ ਪੰਜਾਹ ਹਜ਼ਾਰ ਡਾਲਰ ਆ, ਮੈਨੂੰ ਮੈਂ ਕਹਾਂ ਕਿ ਡਾਲਰ ਸੋਨੇ ਦਾ ਭਾਅ ਆਇਆ, ਮੈਨੂੰ ਤੇ ਸੋਨਾ ਦੇ ਦਿਓ, ਆਪਣੇ ਆ ਨੋਟ ਚੱਕ ਲਓ, ਮੈਨੂੰ ਸੋਨਾ ਚਾਹੀਦਾ। ਤੇ ਦੇਸ਼ ਨੂੰ, ਅਮਰੀਕਾ ਨੂੰ ਉਸ ਗੱਲ ਦਾ ਜਾਂ ਉਹਨਾਂ ਦੇ ਜਿਹੜੇ ਫੈਡਰਲ ਬੈਂਕ ਆ ਉਸ ਨੂੰ ਆਨਰ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ। ਇਹ ਚੱਲਦਾ ਰਿਹਾ, ਬਹੁਤ ਸੋਹਣਾ ਚੱਲਿਆ, ਜਿਹਦੇ ਵਿੱਚ ਹੋਇਆ ਕੀ ਕਿ ਸਭ ਤੋਂ ਵੱਧ ਫਾਇਦਾ ਅਮਰੀਕਾ ਨੂੰ ਹੋ ਗਿਆ, ਕਿਉਂਕਿ ਉਹਨਾਂ ਦੀ ਕਰੰਸੀ ਲੋਕਾਂ ਨੇ ਉਧਾਰ ਪੈਸੇ ਲੈਣੇ ਆ, ਉਹਨਾਂ ਨੇ ਵਿਆਜ ਚਾੜਨਾ ਜਿਵੇਂ ਸ਼ਾਹੂਕਾਰ ਹੁੰਦੇ ਆ। ਉਹਨਾਂ ਨੂੰ ਤੇ ਬੈਠਿਆਂ ਬੈਠਿਆਂ ਖਾਣ ਨੂੰ ਵੀ ਕਾਫੀ ਕੁਝ ਮਿਲ ਗਈਆਂ। ਉਹਨਾਂ ਨੇ ਜ਼ਿਆਦਾ ਧਿਆਨ ਇਹ ਦਿੱਤਾ ਕਿ ਤੁਸੀਂ ਆਪਣਾ ਡਿਫੈਂਸ ਫੋਰਸਸ ਨੂੰ ਤਕੜਾ ਕਰੋ, ਸਾਰੀ ਦੁਨੀਆ 'ਚ ਇਹਨੂੰ ਫੈਲਾਓ, ਕੁਝ ਲੋਕਲ ਲੋਕਾਂ ਕੋਲੋਂ ਪੈਸੇ ਲਓ ਉਹਨਾਂ ਨੂੰ ਪਾਲਣ ਲਈ, ਕੁਝ ਆਪਣੇ ਵੱਲੋਂ ਪਾਓ। ਇਸ ਵੇਲੇ ਅਮਰੀਕਾ ਦੇ ਅੱਸੀ ਦੇਸ਼ਾਂ 'ਚ ਅੱਡੇ ਆ ਤਕਰੀਬਨ ਸੱਤ ਸੌ ਪੰਜਾਹ, ਔਰ ਪੌਣੇ ਦੋ ਲੱਖ ਫੌਜ ਜਿਹੜੀ ਆ ਉਹ ਅਮਰੀਕਾ ਤੋਂ ਬਾਹਰ ਬੈਠੀ ਹੋਈ ਆ। ਛੋਟੇ ਦੇਸ਼ ਦੀ ਫੌਜ ਨਹੀਂ ਹੁੰਦੀ ਇੰਨੀ ਜਿੰਨੀ ਉਹਦੀ ਬਾਹਰ ਹੀ ਬੈਠੀ ਹੈ, ਜਾਣੀ ਇੰਜ ਕਹਿ ਲਓ ਤੁਸੀਂ। ਉਹ ਕਿਉਂ ਆ? ਉਹ ਸਾਰੇ ਦਾ ਸਾਰਾ ਜਦੋਂ ਤੁਸੀਂ ਡਾਲਰ ਨੂੰ ਆਪਣੇ ਹੱਥ 'ਚ ਕਰ ਲਿਆ, ਇੰਟਰਨੈਸ਼ਨਲ ਵਪਾਰ ਨੂੰ ਤੁਸੀਂ ਪ੍ਰਭਾਵਿਤ ਕਰਨ ਲੱਗ ਗਏ, ਤੁਸੀਂ ਇੱਕ ਕਿਸਮ ਦੀ ਦੁਨੀਆ ਦੀ ਬੈਂਕ ਬਣ ਗਏ ਤੇ ਏਡੇ ਵੱਡੇ ਬੈਂਕਰ ਬਣ ਗਏ, ਵਾਲ ਸਟਰੀਟ ਵਗੈਰਾ ਜਾਂ ਹੋਰ ਰੌਕਫੈਲਰ ਹੋਰ, ਤੁਸੀਂ ਸਾਰਾ ਦੇਖਦੇ ਹੀ ਆ ਸਾਰੇ, ਬਲੈਕ ਰੌਕ ਜਾਂ ਜੇ ਉਹ, ਇਹ ਸਾਰੇ ਵੱਡੇ ਵੱਡੇ ਉੱਥੇ ਸ਼ਾਹੂਕਾਰ, ਕਾਰਪੋਰੇਟ ਹੋਰ ਤੇ ਡਿਫੈਂਸ ਦਾ ਮਾਲ ਬਣਾਉਣ ਲੱਗ ਪਏ, ਜੰਗੀ ਸਮਾਨ ਜ਼ਿਆਦਾ। ਫਿਰ ਦਬਦਬਾ, ਫਿਰ ਉਹਨੂੰ, ਫਿਰ ਲੈਟਿਨ ਅਮਰੀਕਾ ਨੂੰ ਮੂੰਜੀ, ਓਏ ਤੁਸੀਂ ਕੌਣ ਆ, ਮਤਲਬ ਛੋਟੀ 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 ਜਿਹੜੀ ਕੰਟਰੀ ਸੀ ਦਬਾ ਕੇ ਡਰਾ ਕੇ, ਸਿੱਧਾ ਸਿੱਧਾ ਨਹੀਂ ਕੀਤਾ ਜਿਵੇਂ ਹੁਣ ਟਰੰਪ ਕਰ ਰਿਹਾ। ਉਹਨਾਂ ਤੋਂ ਸਾਰਾ ਮਾਲ ਕਦੀ ਕਦੀ ਅਫਰੀਕਾ ਚ ਲੁੱਟ ਲਿਆ, ਕਦੀ ਲੈਟਿਨ ਅਮਰੀਕਾ ਚ ਲੁੱਟ ਲਿਆ, ਕੈਨੇਡਾ ਨਾਲ ਯਾਰੀ ਪਾ ਲਈ, ਉਹਨਾਂ ਨੂੰ ਆਪਣਾ ਕਹਿੰਦੇ ਬੈਕ ਯਾਰਡ ਬਣਾ ਲਿਆ ਕਿ ਤੁਸੀਂ ਮਾਲ ਬਣਾਈ ਜੋ, ਸਾਨੂੰ ਸਪਲਾਈ ਕਰੋ ਜੋ ਸਸਤੇ ਭਾਅ, ਨਾਲੇ ਤੁਹਾਡਾ ਫਾਇਦਾ ਨਾਲੇ ਸਾਡਾ ਫਾਇਦਾ, ਚਵਾਨੀ ਤੁਹਾਡੀ ਤੇ ਬਾਰਾਂ ਆਨੇ ਸਾਡੇ, ਇੰਜ ਚੱਲੀ ਗਿਆ। ਉਹਨਾਂ ਨੂੰ ਵੀ ਇਹ ਲੱਗਾ ਕਿ ਐਡਾ ਵੱਡਾ ਦੇਸ਼ ਆ, ਮਾਲ ਸਾਡਾ ਚੱਕੀ ਜਾਂਦਾ, ਦਈ ਚੱਲੋ, ਕੰਮ ਚਲਾਈ ਚੱਲੋ। ਹੁਣ ਜਦੋਂ ਤੂੰ ਤੜਕ ਹੋਇਆ ਸਾਰਾ, ਇਹ ਸਾਰਾ ਮਸਲਾ ਕੀ ਹੋਇਆ? ਅੱਛਾ, ਇੱਕ ਇਹਦੇ ਚ ਗੱਲ ਹੋਰ ਨਿੱਕੀ ਸੋਚਣ ਵਾਲੀ ਆ ਕਿ ਸੱਤਰਵਿਆਂ ਦੇ ਵਿੱਚ ਇਕਹੱਤਰ ਬਹੱਤਰ ਜਿਹੇ ਦੇ ਦੌਰਾਨ ਦੀ ਗੱਲ ਆ ਕਿ ਜਦੋਂ ਇਹਨਾਂ ਦੀ ਇੰਨਾ ਵਜਕਾ ਬਣ ਗਿਆ, ਜਾਣੀ ਬੋਲਬਾਲਾ ਹੋ ਗਿਆ, ਸਰਦਾਰੀ ਕਾਇਮ ਹੋ ਗਈ। ਤੁਹਾਨੂੰ ਮੈਂ ਦੱਸਿਆ ਹੀ ਆ ਕਿੰਨੀ ਜਗ੍ਹਾ ਇਹਨਾਂ ਨੇ ਆਪਣੇ ਅੱਡੇ ਬਣਾ ਲਏ, ਸੱਤ ਸੌ ਪੰਜਾਹ ਅੱਡੇ ਬਾਹਰ ਪਏ ਆ ਦੁਨੀਆ ਦੇ ਵਿੱਚ ਅਮਰੀਕਾ ਦੇ, ਜਿੱਥੇ ਉਹਨਾਂ ਨੇ ਆਪਣੇ ਕਿਤੇ ਜਹਾਜ਼ ਉਡਾਉਣ ਲਈ ਕਿਤੇ ਛੋਟੇ ਛੋਟੇ ਕੰਟੋਨਮੈਂਟ ਸਮਝ ਲਓ ਆਪਣੇ ਬਣਾਏ ਹੋਏ ਆ। ਇੰਨੀ ਥੋੜੀ ਗਿਣਤੀ ਨਹੀਂ ਹੈ, ਇਹ ਬਹੁਤ ਜ਼ਿਆਦਾ। ਔਰ ਜਿਨ੍ਹਾਂ ਚੋਂ ਤਕਰੀਬਨ ਅੱਧੇ ਫੋਰਸ ਇਹਨਾਂ ਦੀ ਤੇ ਜਰਮਨੀ, ਜਾਪਾਨ ਤੇ ਸਾਊਥ ਕੋਰੀਆ, ਉਹਨਾਂ ਚ ਬਹੁਤ ਜ਼ਿਆਦਾ ਹੈਗੇ ਆ। ਬਾਕੀ ਤੇ ਥੋੜਾ ਥੋੜਾ ਸਾਰੀ ਜਗ੍ਹਾ ਇਹਨਾਂ ਨੇ ਤਰੌਂਕਾ ਦਿੱਤਾ, ਜਦੋਂ ਲੋੜ ਪਏ ਤੇ ਉਹਨੂੰ ਐਕਟੀਵੇਟ ਕਰ ਲੈਂਦੇ ਆ, ਉੱਥੇ ਬੰਦੇ ਹੋਰ ਭੇਜ ਦਿੰਦੇ ਆ, ਪਰ ਆਪਣੇ ਕਬਜ਼ੇ ਕੀਤੇ ਹੋਏ। ਉਦੋਂ ਬਾਅਦ ਇਹਨਾਂ ਨੂੰ ਲੱਗਾ ਕਿ ਆਪਣਾ ਮਿੱਤਰਾਂ ਦਾ ਨਾਂ ਚੱਲਦਾ, ਇੱਥੇ ਵੀ ਹੁੰਦਾ ਵੀ ਜਿਸ ਤਰ੍ਹਾਂ ਕੋਈ ਦੁਕਾਨਦਾਰ ਆ, ਪਹਿਲਾਂ ਤੇ ਤੁਹਾਨੂੰ ਉਹ ਆਪਣੀ ਇੱਕ ਕਰੰਸੀ ਜੀ ਛੋਟਾ ਮਤਲਬ ਬਣਾਏ, ਉਹਨੂੰ ਇਹ ਕਹੇ ਕਿ ਦੇਖ ਬਈ ਸਮਾਨ ਖਰੀਦਣਾ ਸਮਾਨ ਖਰੀਦੀ, ਜੇ ਤੈਨੂੰ ਪੈਸਾ ਚਾਹੀਦਾ ਮੇਰਾ ਆਹ ਦੇਖ ਤੈਨੂੰ ਮੈਂ ਦੇ ਰਿਹਾ ਕੂਪਨ ਦੇ ਰਿਹਾ ਹਜ਼ਾਰ, ਇਹ ਕੂਪਨ ਹੈਗੇ ਆ ਹਜ਼ਾਰ ਕੂਪਨ ਆ ਦਸ ਹਜ਼ਾਰ ਰੁਪਈਏ ਦਾ, ਜੇ ਤੈਨੂੰ ਇਹ ਲੱਗੇ ਕਿ ਨਹੀਂ ਤੂੰ ਮੈਂ ਸਮਾਨ ਕਿਤੇ ਹੋਰ ਤੈਨੂੰ ਆਨਰ ਦਿੰਦਾ, ਮੇਰੇ ਕੋਲੋਂ ਤੂੰ ਦਸ ਹਜ਼ਾਰ ਰੁਪਈਆ ਲੈ ਜਾ, ਚੱਕ ਕੂਪਨ ਮੈਨੂੰ ਵਾਪਸ ਕਰ ਜਾ। ਉਹ ਸੋਨੇ ਵਾਲਾ ਕੰਮ ਇੰਜ ਸੀਗਾ ਵੀ ਤੂੰ ਮੇਰੇ ਕੋਲ ਸੋਨਾ ਲੈ ਜਾ ਤੇ ਆਪਣਾ ਡਾਲਰ ਮੈਨੂੰ ਦੇ ਦੇ, ਤੁਹਾਨੂੰ ਕੋਈ। ਉਦੋਂ ਇਹਨਾਂ ਨੇ ਇਕਹੱਤਰ ਬਹੱਤਰ ਦੇ ਵਿੱਚ ਡਿਟੈਚ ਕਰਤਾ ਵੀ ਨਾ ਦਬਦਬਾ ਇੰਨਾ ਸਾਡਾ ਬੋਲਬਾਲਾ, ਜਿਵੇਂ ਵੱਡੀ ਕੰਪਨੀ ਨੂੰ ਕੋਈ ਇਹਨੇ ਬੈਂਕ ਨੇ ਪੈਸਾ ਦੇਣਾ ਤਾਂ ਪੁੱਛਦੇ ਥੋੜੀ ਆ ਕਿ ਤੂੰ ਸਾਨੂੰ ਮੋੜੇਗਾ ਕਿ ਨਹੀਂ ਮੋੜੇਗਾ। ਅਗਲਾ ਠਾਹ ਮਾਰਦਾ, ਓਏ ਤੂੰ ਸਾਨੂੰ ਮੈਨੂੰ ਗਰੀਬ ਸਮਝਿਆ ਆ, ਮੇਰੇ ਇੰਨੀ ਇੰਨੇ ਲੱਖ ਕਰੋੜ ਦੀ ਮੇਰੀ ਪ੍ਰਾਪਰਟੀ ਆ, ਇੰਨਾ ਮੇਰਾ ਟਰਨਓਵਰ ਆ, ਵੀਹ ਲੱਖ ਕਰੋੜ ਦਾ ਟਰਨਓਵਰ ਆ, ਤੂੰ ਮੈਨੂੰ ਇੰਨਾ ਕੁ ਜਿਹਾ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਕਰੋੜ ਜਿਹੜਾ ਪੰਜਾਹ ਹਜ਼ਾਰ ਕਰੋੜ ਦਾ ਵੀ ਤੂੰ ਜਾਣੀ ਅੱਧਾ ਲੱਖ ਕਰੋੜ ਦਾ ਵੀ ਨਹੀਂ ਦੇਣਾ ਚਾਹੁੰਦਾ ਮੈਨੂੰ ਕਰਜ਼ਾ। ਉਹ ਬੈਂਕਾਂ ਦੇ ਦਿੰਦੀਆਂ ਯਾਰ ਇੰਨਾ ਉਹਦਾ ਬੈਕਅਪ ਹੈਗਾ। ਇਹ ਕੰਮ ਹੋ ਗਿਆ, ਸਮਝ ਲਏ ਮੋਟੇ ਤੌਰ ਤੇ ਤੁਸੀਂ। ਅਮਰੀਕਾ ਨੇ ਆਪਣੀ ਸੁਪਰੀਮੇਸੀ ਦੀ, ਆਪਣੀ ਦਾਦਾਗਿਰੀ ਦੀ, ਆਪਣੇ ਇੱਕ ਇਕਨੋਮਿਕ ਇੰਜਣ ਦੇ ਤੌਰ ਦੇ ਉੱਤੇ ਇੱਕ ਸਾਰਾ ਉੱਥੇ ਬਣ ਗਿਆ। ਔਰ ਇਹਨਾਂ ਨੇ ਕਹਿਤਾ ਕਿ ਹੁਣ ਤੇ ਸਾਨੂੰ ਸੋਨਾ ਦੇਣ ਦੀ ਲੋੜ ਨਹੀਂ ਹੈ, ਡਾਲਰ ਹੀ ਸਾਡਾ ਕੰਮ ਕਰਦਾ, ਉਹੀ ਸੋਨਾ ਹੈ, ਕਾਗਜ਼ ਹੀ ਸਾਡਾ ਸੋਨਾ। ਉਹੀ ਗੱਲ ਹੋ ਗਈ ਜਿਹੜਾ ਮੈਂ ਗੱਲ ਕਹੀ ਮਿੱਤਰਾਂ ਦਾ ਨਾਂ ਚੱਲਦਾ ਵੀ ਅਮਰੀਕਾ ਦਾ ਕਾਗਜ਼ ਜਿਹੜਾ ਕੀ ਕਹਿੰਦੇ ਆ, ਪਤਾ ਨਹੀਂ ਉਹ ਕੀ ਬੋਲੀ ਜੀ ਪਾਉਂਦੇ ਹੁੰਦੇ ਆ, ਤੇਰਾ ਬਸੰਤ ਕੋਰੇ ਤੇ ਲੋਕਾਂ ਦਾ ਵਿਕਦਾ ਦੁੱਧ ਤੇਰਾ ਵਿਕੇ ਪਾਣੀ, ਕੋਈ ਇਹੋ ਜਿਹੀ ਗੱਲ ਹੈਗੀ ਆ, ਹੈਗਾ ਨਾ ਇਹੋ ਜਿਹਾ।
ਹਾਂਜੀ।
ਉਹ ਮੈਨੂੰ ਭੁੱਲ ਗਿਆ, ਮੈਨੂੰ ਯਾਦ ਸੀਗਾ।
ਹਾਂਜੀ।
ਉਹ ਉਹਨਾਂ ਦਾ ਪਾਣੀ ਜਿਹੜਾ ਦੁੱਧ ਵਾਂਗੂ ਵਿਕੀ ਗਿਆ, ਯਾਨੀ ਇਹਨਾਂ ਦਾ ਕਾਗਜ਼ ਹੀ ਸੋਨਾ ਬਣ ਗਿਆ।
ਹੂੰ।
ਲੋਕਾਂ ਨੇ ਆਨਰ ਕਰਦੇ ਸੀ ਕਿਉਂਕਿ ਸਰਦਾਰੀ ਸੀ, ਉਹਨੂੰ ਇੰਪਲੀਮੈਂਟ ਵੀ ਕਰਾਉਂਦੇ ਸੀਗੇ, ਕਹਿੰਦੇ ਸੀ ਅਸੀਂ ਐਡੇ ਤਕੜੇ ਸਰਦਾਰ ਸਾਰੀ ਦੁਨੀਆ ਦੇ, ਤੇ ਇਹ ਥੋੜੀ ਆ ਕਿ ਸਾਡਾ ਕਰੰਸੀ ਆਨਰ ਨਹੀਂ ਹੋ। ਕਰਦਿਆਂ ਕਰਾਉਂਦਿਆਂ ਖਾਈ ਗਏ, ਨੋਟ ਛਾਪੀ ਗਏ, ਖਾਈ ਗਏ, ਨੋਟ ਛਾਪੀ ਗਏ, ਲੋਕ ਮਾਲ ਸੁੱਟੀ ਗਏ। ਉਹ ਆਪਣੇ ਦੇਸ਼ ਦੇ ਵਿੱਚ ਕੋਈ ਮਾਰ ਮਾਰ ਯੂਰਪ ਤੋਂ ਲੈ ਕੇ ਚੀਨ ਤੋਂ ਲੈ ਕੇ, ਚੀਨ ਨਾਲ ਬਹੁਤ ਹੀ ਯਾਰੀ ਪਾ ਲਈ ਕਿਉਂਕਿ ਰੂਸ ਨੂੰ ਠੋਕਣਾ ਸੀਗਾ, ਕੋਲਡ ਵਾਰ ਸੀਗੀ।
ਚੀਨ ਚੁੱਪ ਚਪੀਤਾ ਮੀਸਣਾ ਜਿਹਾ ਬਣ ਕੇ ਤੇ ਇਹਨਾਂ ਦੀਆਂ ਸਾਰੇ ਉਹ ਜਿਹੜਾ ਨਾਲ ਕੋਸਟਲ ਏਰੀਆ ਉਹਦੇ ਚ ਇੰਡਸਟਰੀ ਲਾਈ ਗਿਆ, ਟੈਕਨੋਲੋਜੀ ਲੈ ਲਿਆ, ਇਹ ਵੀ ਦੇਈ ਗਏ ਸਸਤੀ। ਉਹਨਾਂ ਕੋਲ ਸਾਡੇ ਵਾਂਗੂ ਲੇਬਰ ਸਸਤੀ ਸੀ, ਪੜ੍ਹੀ ਲਿਖੀ ਲੇਬਰ ਸੀ। ਇਹਨਾਂ ਨੂੰ ਵੀ, ਇਹਨਾਂ ਦੀਆਂ ਕੰਪਨੀਆਂ, ਅਮਰੀਕਨ ਕੰਪਨੀਆਂ ਨੂੰ ਵੀ ਪੈਸੇ ਜ਼ਿਆਦਾ ਮਿਲਣ ਲੱਗ ਗਏ, ਮਤਲਬ ਪੈਸੇ ਜ਼ਿਆਦਾ ਬਣਨ ਲੱਗ ਗਏ, ਪ੍ਰੋਫਿਟ ਜ਼ਿਆਦਾ ਹੋਇਆ। ਇਹ ਹੈ ਕਿ ਹੁਣ ਅੱਜ ਦੀ ਡੇਟ ਦੇ ਵਿੱਚ ਤਵਾਜ਼ਨ ਹੀ ਬਦਲ ਗਿਆ। ਰੂਸ ਆਪਣੇ ਤੌਰ ਤੇ ਤਕੜਾ ਹੋ ਗਿਆ। ਰੂਸ ਦੀ ਵੀ ਫੋਰਸ ਜਾਂ ਲੜਾਈ ਦੀ ਫਾਈਟਿੰਗ ਪਾਵਰ ਜਿਹੜੀ ਆ, ਉਹਦੇ ਚੋਂ ਹਮੇਸ਼ਾ ਹੀ, ਸੈਕੰਡ ਵਰਲਡ ਵਾਰ ਚ ਵੀ ਹਿਟਲਰ ਨੂੰ ਉਹਨੇ ਹਰਾਇਆ। ਉਹ ਇੱਕ ਤਕੜੇ ਮਤਲਬ ਬੰਦੇ ਹੈਗੇ, ਇਸ ਗੱਲੋਂ ਲੜਨੋਂ ਉਹ ਨਾ ਡਰਦੇ, ਉਹ ਸਮਝ ਲਓ ਪੰਜਾਬੀ ਆ। ਇੱਕ ਤੇ ਉਸ ਪਾਸੇ ਉਹਨਾਂ ਦੀ ਜਿਹੜੀ ਬੋਲ ਬਾਲਾ, ਦਬਦਬਾ, ਧਾਕ ਜੰਮੀ ਪਈ ਹੈ। ਨਾਲ ਉਹਨੇ ਉਹੋ ਜਿਹੇ ਦੋ ਹੋਰ ਲਾ ਲਏ ਆ, ਨਾਰਥ ਕੋਰੀਆ ਵਾਲਾ ਉਹਨ ਜਿਹੜਾ ਉਹ ਤੇ ਕਿਮ ਇਲ ਸੁੰਗ ਦਾ ਮੇਰਾ ਖਿਆਲ ਬੇਟਾ ਹੀ ਆ, ਤੇ ਉਹਨਾਂ ਦਾ ਜਿਹੜਾ ਨਾਲ ਇਹ ਚੀਨ ਵਾਲਾ ਸ਼ੀ ਜਿਨਪਿੰਗ, ਇਹਨਾਂ ਨੂੰ ਨਾਲ ਲਾਇਆ ਹੋਇਆ। ਸ਼ੀ ਜਿਨਪਿੰਗ ਦੀ ਜਾਂ ਚਾਈਨਾ ਦੀ ਉਹਨਾਂ ਦੀ ਆਪਣੀ ਮਤਲਬ ਵਧੀਆ ਢੰਗ ਨਾਲ ਹੈਗਾ। ਇਸ ਵੇਲੇ ਤਕਰੀਬਨ ਮੇਰਾ ਖਿਆਲ ਉਹਨਾਂ ਦੀ ਜੀਡੀਪੀ ਵੀਹ ਟ੍ਰਿਲੀਅਨ ਡਾਲਰ ਆ ਔਰ ਅਮਰੀਕਾ ਦੀ ਤੀਹ ਟ੍ਰਿਲੀਅਨ ਡਾਲਰ ਆ। ਫਰਕ ਇਹ ਆ ਕਿ ਅਮਰੀਕਾ ਬਹੁਤ ਜ਼ਿਆਦਾ ਕਰਜ਼ਾਈ ਆ, ਜਦ ਕਿ ਚਾਈਨਾ ਕਰਜ਼ਾਈ ਓਨਾ ਹੈ ਨਹੀਂ। ਅਮਰੀਕਾ ਦਾ ਤੇ that GDP ratio ਇੱਕ ਸੌ ਵੀਹ ਗੁਣਾ, ਮਤਲਬ ਜਿੰਨਾ ਉਹਦਾ ਸਰਮਾਇਆ ਪੈਦਾ ਹੁੰਦਾ ਆ, ਯਾਨੀ ਛੱਤੀ ਕੇ ਅਠੱਤੀ ਲੱਖ ਛੱਤੀ ਛੱਤੀ ਟ੍ਰਿਲੀਅਨ ਡਾਲਰ ਜਿਹੜਾ ਕਰਜ਼ਾ ਆ ਤੇ ਤੀਹ ਟ੍ਰਿਲੀਅਨ ਡਾਲਰ ਜਿਹੜਾ ਉਹਨਾਂ ਦਾ ਪੈਦਾਵਾਰ ਹੁੰਦੀ ਆ, ਜਿਹੜੀ ਧਨ ਦੌਲਤ ਪੈਦਾ ਹੁੰਦੀ ਅਮਰੀਕਾ 'ਚ। ਇਸ ਕਰਕੇ ਕਰਜ਼ਾ ਜ਼ਿਆਦਾ ਲੱਥ ਨਹੀਂ ਸਕਦਾ। ਇਸ ਕ੍ਰਾਈਸਿਸ ਦੇ ਵਿੱਚ ਟਰੰਪ ਸਾਹਿਬ ਆ ਗਏ। ਉਹ ਦਬ ਦਬਾ ਕੇ ਸਾਰਿਆਂ ਦਾ ਕੰਮ ਬੁੱਤਾ ਸਰੀ ਜਾਂਦਾ ਸੀ, ਕਿਤੇ ਦਾ ਕੁਛ, ਕਿਸੇ ਦਾ ਕੁਛ, ਕਿਸੇ ਦਾ ਕੁਛ, ਕੋਈ ਦੇਣਾ ਕੁਛ ਲੈਣਾ, ਦੱਬ ਦਬਾ ਕੇ ਚੱਲੀ ਜਾਂਦਾ ਸੀ। ਚਾਹੀਦਾ ਤੇ ਸੀਗਾ ਕਿ ਆਪਣੇ ਘਰ ਨੂੰ ਤੁਸੀਂ ਅਮੈਂਡ ਕਰਦੇ, ਆਪਣੀਆਂ ਆਦਤਾਂ ਬਦਲਦੇ, ਨੋਟ ਛਪਾਉਣਾ ਘੱਟ ਕਰਦੇ, ਆਪਣੀ ਇਕਨੋਮੀ ਨੂੰ ਤਕੜਾ ਕਰਦੇ, ਕਰਨਾ ਤੇ ਇਹ ਚਾਹੀਦਾ ਸੀ। ਇੱਕ ਆ ਦਾਦਾਗਿਰੀ ਵਾਲਾ ਬੰਦਾ ਲੈ ਆਂਦਾ, ਉਹ ਜਿਉਂ ਭੂਸਰੇ ਸਾਹ ਵਾਂਗੂ ਕਦੀ ਸਿਰ ਸਿੰਗ ਉਧਰ ਮਾਰਦਾ, ਕਦੀ ਸਿੰਗ ਉਧਰ ਮਾਰਦਾ, ਕਦੀ ਕਿਹਨੂੰ ਦਬਕਾ ਮਾਰਦਾ। ਇੱਕ ਨਵੀਂ ਕਾਢ ਜਿਹੀ ਕੱਢ ਲਈ, I want to have a deal, I want to have a deal. ਭਾਈ ਡੀਲ ਤੇਰੇ ਨਾਲ ਕਾਹਦੀ ਹੈ? ਤੂੰ ਦੇਸ਼ ਵੇਚਣੇ ਲਾਏ ਆ, ਲੋਕ ਵੇਚਣੇ ਲਾਏ ਕਿ ਵਪਾਰ ਕਰਨਾ? ਤੂੰ ਇੱਕ ਆਪਣੇ ਦੇਸ਼ ਦੇ ਵਿੱਚ ਦੇ ਇੱਕ ਐਜ਼ ਏ ਕਾਰਪੋਰੇਟ ਡੀਲ ਕਰ ਸਕਦਾ, ਇੱਕ ਕਾਰਪੋਰੇਟ ਦੂਜੇ ਕਾਰਪੋਰੇਟ ਨਾਲ ਡੀਲ ਕਰਦਾ, ਪਰ ਇੱਕ ਦੇਸ਼ ਦਾ ਹੈੱਡ ਦੂਜੇ ਦੇਸ਼ ਦੇ ਹੈੱਡ ਨਾਲ ਕਾਹਦੀ ਡੀਲ ਕਰੂਗਾ? ਇਹ ਮੈਨੂੰ I want to have a deal on Greenland, ਉਂਝ ਦਿਮਾਗ ਇੰਨਾ ਥੋਥਾ ਹੋ ਗਿਆ, ਗ੍ਰੀਨਲੈਂਡ ਨੂੰ ਡਾਵੋਸ ਦੇ ਵਿੱਚ ਆਈਸਲੈਂਡ ਹੀ ਕਹੀ ਗਿਆ, ਇੱਕ ਵਾਰੀ ਨਹੀਂ ਚਾਰ ਵਾਰੀ ਕਹਿ ਦਿੱਤਾ। ਉਹਨੂੰ ਇਹੀ ਨਹੀਂ ਫਰਕ ਦਾ ਪਤਾ ਵੀ ਆਈਸਲੈਂਡ ਤੇ ਗ੍ਰੀਨਲੈਂਡ ਦੇ ਵਿੱਚ ਕੀ ਫਰਕ ਹੈ। ਮੈਨੂੰ ਚਾਹੀਦਾ, ਮੈਨੂੰ ਦੇ ਦਿਓ। ਜਿਸ ਤਰ੍ਹਾਂ ਨਿਆਣਾ ਖਿਲਾਉਣੇ ਦੇ ਪਿੱਛੇ ਨਹੀਂ ਥੱਲੇ ਲਿਟਣ ਲੱਗ ਜਾਂਦਾ ਤੇ ਮਾਂ-ਬਾਪ ਨੂੰ ਤੰਗ ਕਰਕੇ ਲੈ ਕੇ ਹਟਦਾ, ਉੱਥੇ ਉਹਨਾਂ ਨੇ ਭਜਾਇਆ ਇਹਨੂੰ ਦਾਵੋਸ ਦੇ ਵਿੱਚੋਂ। ਪਹਿਲਾਂ ਇੱਥੋਂ ਬੜਕ ਮਾਰ ਕੇ ਗਿਆ ਕਿ ਉਹ ਸਾਨੂੰ ਚਾਹੀਦਾ, ਮੈਨੂੰ ਲੈਣਾ, ਮੈਂ ਹਰ ਹਾਲਤ ਲਵਾਂ, ਫੌਜ ਨਾਲ ਲਵਾਂਗੇ, ਨਹੀਂ ਲਵਾਂਗੇ ਤੇ ਮੈਂ ਇੰਨੇ ਪਰਸੈਂਟ ਕਰ ਦੂੰਗਾ ਤੁਹਾਡੇ ਤੇ ਟੈਰਿਫ ਕਰ ਦੂੰ। ਇੱਕ ਟੈਰਿਫ ਦਾ ਰੌਲਾ, ਸਾਰਿਆਂ ਨੂੰ ਇੱਕ ਤਲਵਾਰ ਟੈਰਿਫ ਦੀ ਸਾਰਿਆਂ ਦੇ ਸਿਰ ਤੇ ਲਟਕਾਤੀ ਵੀ ਹੁਣ ਵੀ ਡਿੱਗੀ ਤੇ ਹੁਣ ਵੀ ਡਿੱਗੀ।
ਸਾਰਾ ਕੁਝ ਜਿਹੜਾ ਸਿਸਟਮ ਬਣਿਆ ਸੀ ਨਾ, ਇਹਨੇ ਇਹੋ ਜਿਹਾ ਖੌਰੂ ਪਾਇਆ, ਉਹ ਹਿਲਾਤਾ ਹਿਲਾਤਾ। ਲੋਕ ਸੋਚਣ ਲੱਗ ਪਏ ਵੀ ਇਹਦੇ ਤੇ ਪਤਾ ਹੀ ਕੋਈ ਨਹੀਂ, ਰਾਤ ਨੂੰ ਕੁਝ ਕਹਿੰਦਾ, ਸਵੇਰੇ ਕੁਝ ਕਹਿੰਦਾ, ਸ਼ਾਮ ਨੂੰ ਫਿਰ ਬਦਲ ਦਿੰਦਾ। ਕਿਸੇ ਨੂੰ ਡੇਢ ਸੌ ਪਰਸੈਂਟ ਟੈਰਿਫ ਕਹਿੰਦਾ, ਕਿਸੇ ਨੂੰ ਪੱਚੀ ਪਰਸੈਂਟ ਕਹਿੰਦਾ। ਸਾਡੇ ਇੰਡੀਆ ਤੇ ਇਸ ਵੇਲੇ ਪੱਚੀ ਪਰਸੈਂਟ ਲਾਇਆ, ਕਹਿੰਦਾ ਮੈਂ ਪੰਜਾਹ ਪਰਸੈਂਟ ਕਰ ਦੇਣਾ। ਉਹਨਾਂ ਨੂੰ ਵੀ ਦੇਸ਼ਾਂ ਨੂੰ ਕਹੀ ਜਾਂਦਾ ਮੈਂ ਦਸ ਪਰਸੈਂਟ ਲਾਤਾ ਆ ਤੁਹਾਡੇ ਤੇ, ਜਿਹੜੇ ਅੱਠ ਦੇਸ਼ਾਂ ਨੇ ਗ੍ਰੀਨਲੈਂਡ ਦੇ ਹੱਕ 'ਚ ਬੋਲੇ, ਤੇ ਫਿਰ ਉਹਨਾਂ ਨੂੰ ਉਹਨਾਂ ਤੇ ਵੀ ਸੁਖਵਿੰਦਰ ਕਹਿਤਾ ਸੀਗਾ ਸ਼ਾਇਦ ਮੈਂ ਪੰਜਾਹ ਪਰਸੈਂਟ ਕਰ ਦੇਣਾ ਜਾਂ ਕਿੰਨਾ, ਉਹਨਾਂ ਨੂੰ ਵੀ ਦਬਕੇ ਮਾਰੇ। ਚੇਤਾ ਕੀ ਰੱਖੀਏ, ਰੋਜ਼ ਤੇ ਬਦਲੀ ਜਾਂਦਾ ਹੈ, ਰੋਜ਼ ਤੇ ਰੇਟ ਬਦਲ ਦਿੰਦਾ। ਕਿਹਦੀ ਬੋਲੀ ਜਿਵੇਂ ਸ਼ੇਅਰ ਮਾਰਕੀਟ ਦੀ ਲੱਗਦੀ ਹੈ ਨਾ, ਸਟਾਕ ਐਕਸਚੇਂਜ, ਇੰਜ ਇਹਦਾ ਟੈਰਿਫ ਦੀ ਬੋਲੀ ਲੱਗਦੀ ਰੋਜ਼, ਅੱਜ ਕਿਹਨੂੰ ਕਿੰਨਾ ਲਾਉਣਾ, ਅੱਜ ਕਿਹਨੂੰ ਕਿੰਨਾ ਲਾਉਣਾ। ਉਹਨਾਂ ਨੇ ਇੱਥੋਂ ਜਿਹੜਾ ਇੱਕ ਵਰਲਡ ਇਕਨੋਮਿਕ ਫੋਰਮ ਹੈ ਡਾਵੋਸ ਦੇ ਸਵਿਟਜ਼ਰਲੈਂਡ 'ਚ ਹੋਇਆ, ਉੱਥੇ ਦੇ ਲੈਕਚਰ ਦਾ ਕੱਢਤਾ ਜਲੂਸ। ਉਧਰੋਂ ਇਹ ਲੈਕਚਰ ਦੇ ਰਿਹਾ ਸੀ, ਉਧਰੋਂ ਜਾਪਾਨ ਜਿਹੜਾ ਇਹਨਾਂ ਦੇ ਕੀ ਕਹਿੰਦੇ ਹੁੰਦੇ ਆ ਤੁਸੀਂ ਟ੍ਰੇਜ਼ਰੀ ਬੌਂਡ, ਉਹ ਇਹਦੇ ਕੋਲੋਂ ਖਰੀਦੇ ਹੋਏ ਸੀ ਜਿਹੜੇ ਇਹਦੀਆਂ ਕੰਪਨੀਆਂ, ਉਹਨਾਂ ਨੂੰ ਵਾਪਸ ਕਰ ਰਹੇ ਸੀ ਵੀ ਸਾਨੂੰ ਨਹੀਂ ਚਾਹੀਦੇ, ਵੀ ਇਹਨੇ ਇਹਨੇ ਡੁੱਬ ਜਾਣਾ ਤੇ ਨਾਲੇ ਸਾਨੂੰ ਡੋਬੂਗਾ। ਉਧਰੋਂ ਇਹਨਾਂ ਦੀ ਆਪਣੀ ਇੱਕ ਸਟੇਟ ਦੀ ਕੋਰਟ ਨੇ ਆਰਡਰ ਕਰ ਦਿੱਤਾ, ਕਿਉਂਕਿ ਇਹਨੇ ਆਨਰ ਨਹੀਂ ਕੀਤੇ ਜਾਪਾਨ ਦੇ ਖਰੀਦੇ ਹੋਏ ਬਾਂਡ, ਇਹਦੀ ਪ੍ਰਾਪਰਟੀ ਸੀਜ਼ ਕਰ ਲਓ ਜਿੰਨੀ ਇਹਦੀ ਹੈ, ਟਰੰਪ ਟਾਵਰ ਫਲਾਨਾ ਟਮਕਾਣਾ, ਆਰਡਰ ਕਰਤਾ। ਉੱਥੇ ਲੈਕਚਰ ਦੇ ਰਿਹਾ ਸੀ ਕਿ ਮੈਂ ਗ੍ਰੀਸਲੈਂਡ ਗ੍ਰੀਨ ਗ੍ਰੀਨਲੈਂਡ ਤੇ ਕਬਜ਼ਾ ਕਰਨ ਆਇਆ ਕਿ ਆਇਆ, ਤੁਸੀਂ ਕੌਣ ਹੁੰਦੇ ਮੈਨੂੰ ਨਾ ਕਰਨ ਵਾਲੇ ਹੈ? ਇਹ ਤੇ ਮੈਂ ਤੁਹਾਨੂੰ ਦਿੱਤਾ, ਇਹ ਤੇ ਸਾਡੇ ਕੋਲ ਹੀ ਸੀ, ਮੈਂ ਹੁਣ ਤੁਹਾਨੂੰ ਦਿੱਤਾ, ਮੇਰੀ ਚੀਜ਼ ਮੈਨੂੰ ਵਾਪਸ ਕਰੋ। ਪਨਾਮਾ ਬਾਰੇ ਇਹੀ ਗੱਲ, ਪਨਾਮਾ ਸਾਡੇ ਕੋਲ ਸੀ, ਅਸੀਂ ਤੁਹਾਨੂੰ ਦਿੱਤੀ, ਹੁਣ ਸਾਨੂੰ ਵਾਪਸ ਕਰੋ, ਇੱਥੇ ਚੀਨ ਆ ਗਿਆ, ਉਹ ਨਹੀਂ ਆਉਣਾ ਚਾਹੀਦਾ। ਮੈਂ ਸਾਰੀ ਜਗ੍ਹਾ ਜੱਲੀ ਪਾਈ ਜਾਂਦਾ, ਖੌਰੂ ਪਾਈ ਜਾਂਦਾ। ਮੈਨੂੰ ਤਾਂ ਲੱਗਦਾ ਯਾਨੀ ਕੀ ਕਹੀਏ, ਉਹਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਲਣ ਦੀ ਲੋੜ ਆ। ਉਹਨੇ ਕਿਉਂਕਿ ਵੱਡਾ ਪਾਵਰਫੁਲ ਦੇਸ਼ ਹੈਗਾ ਨਾ, ਵੱਡਾ ਹੈ ਨਾ ਮਿਲਟਰੀ ਪਾਵਰ ਦੇ ਤੌਰ ਤੇ, ਪੈਸੇ ਧੇਲੇ ਦੇ ਤੌਰ ਤੇ, ਵਪਾਰ ਦੇ ਤੌਰ ਤੇ, ਦਬਦਬਾ ਦੇ ਤੌਰ ਤੇ। ਤੇ ਹੁਣ ਪੁਰਾਣੀਆਂ ਲੋਕਾਂ ਦੀਆਂ ਇੱਕ ਕਿਸਮ ਦਾ ਜਿਸ ਤਰ੍ਹਾਂ ਹੁੰਦਾ ਨਾ, ਸੇਪੀ ਰਹਿੰਦੇ ਆ ਮਾਲਕ ਦੇ ਨਾਲ, ਬਹੁਤ ਸਾਰੇ ਛੋਟੇ ਛੋਟੇ ਕੰਟਰੀ ਉਹਦੇ ਸੇਪੀ ਵੀ ਹੈਗੇ ਆ, ਜਿਹੜੇ ਅਜੇ ਵੀ ਆ ਕਹਿੰਦੇ ਆ ਬੋਰਡ ਆਫ ਪੀਸ ਜਿਹੜਾ ਗਾਜ਼ਾ ਦੇ ਵਿੱਚ ਜਾਂ ਸਾਰੇ ਦੇਸ਼ ਪੈਰਲਲ ਯੂ ਐਨ ਓ ਆਪਣੀ ਬਣਾਉਣਾ ਚਾਹੁੰਦਾ, ਪੈਰਲਲ ਪੀਸ ਕਾਉਂਸਲ ਬਣਾਉਣੀ ਚਾਹੁੰਦਾ। ਮਤਲਬ ਕੋਈ ਤੁਕ ਨਹੀਂ, ਕੋਈ ਸਿਰ ਨਹੀਂ, ਕੋਈ ਮੂੰਹ ਨਹੀਂ, ਕੋਈ ਦੁਨੀਆ ਦਾ ਬੰਦਾ ਨਹੀਂ ਇਹਨੇ ਛੱਡਿਆ, ਕੋਈ ਦੁਨੀਆ ਦਾ ਦੇਸ਼ ਨਹੀਂ ਛੱਡਿਆ ਜਿਹੜਾ ਇਹਨੇ ਆਪਣਾ ਵੈਰੀ ਨਹੀਂ ਬਣਾਇਆ। ਮੈਂ ਤੁਹਾਨੂੰ ਹੁਣ ਮੋਟੇ ਤੌਰ ਤੇ ਗੱਲ ਅੱਜ ਦੀ ਤਰੀਕ ਦੀ ਇਹ ਆ, ਅੱਜ ਦੀ ਤਰੀਕ ਦੀ ਇਹ, ਮੈਂ ਇਹ ਤੋਂ ਪਹਿਲਾਂ ਕਿ ਤੁਹਾਡਾ ਸਵਾਲ ਲੈ ਲਾਂ, ਇਹਦੇ ਬਾਰਾਂ ਜਿਹੜੇ ਸੈਨੇਟ ਦੇ ਮੈਂਬਰ ਆ ਰਿਪਬਲਿਕਨ ਤੇ ਪੰਜ ਜਿਹੜੇ ਅਜੇ ਅੱਧ ਵਿਚਾਲੇ ਆ, ਸਤਾਰਾਂ, ਉਹ ਇਹਦੇ ਤੋਂ ਬਾਗੀ ਹੋ ਗਏ ਆ। ਔਰ ਜਿਹੜੀ ਇਹਦੀ ਆਪਣੀ ਪਾਰਟੀ ਦਾ ਭਾਂਡਾ ਫੋੜ ਪ੍ਰੋਗਰਾਮ ਹੋਣ ਵਾਲਾ, ਹੋ ਸਕਦਾ ਉਹ ਸਪਲਿਟ ਹੋ ਜੇ ਜਾਂ ਇਹਨੂੰ ਉਹਨਾਂ ਨੇ ਕੱਢ ਦੇਣਾ, ਇਹ ਬਚਦਾ ਨਹੀਂ ਪੋਲੀਟੀਕਲੀ ਉਹ, ਕਿਉਂਕਿ ਕਿਉਂਕਿ ਸਤਿਆਨਾਸ਼ ਸੀ ਸਾਰੇ ਪਾਸੇ ਅਮਰੀਕਾ ਦੇ ਅਕਸ ਦਾ, ਅਮਰੀਕਾ ਦੀ ਪੋਲਿਟਿਕਸ ਦੇ ਅਕਸ ਦਾ, ਅਮਰੀਕਾ ਦੇ ਵਪਾਰ ਦਾ।
ਈਯੂ ਆ ਗਿਆ, ਵੀਹ ਸਾਲ ਹੋ ਗਏ ਸਾਡਾ ਕੋਈ ਯੂਰਪੀਅਨ ਯੂਨੀਅਨ ਦਾ ਕੋਈ ਸਮਝੌਤਾ ਨਹੀਂ ਹੋਇਆ। ਉਹ ਉਰਸਲਾ ਵੈਂਡਰਲਾਈਨ ਆ ਗਈ, ਉਹ ਨਾਲ ਉਹ ਆ ਗਿਆ ਦੂਸਰਾ ਕਾਸਟਾ, ਹੂੰ ਇੱਕ ਕੌਂਸਲ ਦਾ ਪ੍ਰਧਾਨ ਹੈ, ਇੱਕ ਕਮਿਸ਼ਨ ਦੀ ਪ੍ਰਧਾਨ ਹੈ। ਉਹਨਾਂ ਨੇ ਉਹ ਆ ਗਏ ਇੱਥੇ, ਆ ਕੇ ਸਮਝੌਤਾ ਕਰਕੇ F T A, free trade ਜਿਹੜਾ ਜਿਹੜਾ ਸਾਡਾ, ਇਸ ਕਰਕੇ ਫ੍ਰੀ ਟ੍ਰੇਡ ਏਰੀਆ ਕਿ ਬਹੁਤ ਸਾਰਿਆਂ ਤੇ ਮਤਲਬ ਐਗਰੀਕਲਚਰ ਉਹ ਚੋਂ ਬਾਹਰ ਰੱਖਿਆ, ਪਰ ਕਾਫੀ ਸਾਰਾ ਇਹਨਾਂ ਨੇ ਸਮਝੌਤਾ ਕਰਕੇ ਰੌਲਾ ਤੇ ਪੈ ਗਿਆ ਨਾ। ਉਹ ਮਾਰਕ ਕਾਰਨੀ ਜਿਹੜਾ ਪ੍ਰਧਾਨ ਮੰਤਰੀ ਆ ਹੁਣ, ਬੜਾ ਸਿਆਣਾ, ਬਹੁਤ ਸੋਹਣਾ ਬੋਲਦਾ, ਉਹ ਫ੍ਰੈਂਚ ਵੀ ਉਨੀ ਸੋਹਣੀ ਬੋਲਦਾ ਜਿੰਨੀ ਸੋਹਣੀ ਇੰਗਲਿਸ਼ ਬੋਲਦਾ, ਮੈਨੂੰ ਬਹੁਤ ਚੰਗਾ ਲੱਗਦਾ, ਬੜਾ ਬੈਲੈਂਸਡ ਬੋਲਦਾ। ਇਹੋ ਜਿਹਾ ਬੰਦਾ ਅਮਰੀਕਾ ਦਾ ਪ੍ਰਧਾਨ ਚਾਹੀਦਾ ਸੀ। ਉਹ ਕਹਿੰਦਾ ਤੂੰ ਮੇਰਾ ਗਵਰਨਰ ਬਣ ਜਾ ਕਮਲਾ। ਅੱਜ ਵੀ ਕਹਿ ਉਹਨੂੰ, ਫਿਰ ਕਹਿ, ਜਿੱਥੇ ਉਹਦੇ ਜ਼ਖਮ ਆ ਉੱਥੇ ਮਿਰਚ ਲਾ ਆਂਦਾ ਥੋੜੀ ਜੀ। ਕਿਉਂ ਕਿਉਂ ਕਿਹਾ ਉਹਨੂੰ ਗਵਰਨਰ ਬਣ ਜਾ? ਕਿਉਂਕਿ ਉਹ ਚੀਨ ਨਾਲ ਸਮਝੌਤਾ ਕਰ ਰਿਹਾ। ਉਹ ਕਹਿੰਦਾ ਮੈਂ ਚੀਨ ਨਾਲ ਕਰੂੰਗਾ, ਤੂੰ ਲੈ ਠੇਂਗਾ ਮੇਰਾ, ਤੇਰਾ ਨਹੀਂ ਕੁਛ। ਇਹ ਕਹਿੰਦਾ ਮੈਂ ਤੇਰੇ ਤੇ ਹੰਡਰਡ ਪਰਸੈਂਟ ਟੈਰਿਫ ਕਰ ਦੂੰ। ਟੈਰਿਫ ਇੱਕ ਛੁਣਛੁਣਾ ਐ ਵਜਾਉਂਦਾ ਹੀ ਰਹਿੰਦਾ ਚੌਵੀ ਘੰਟੇ, ਕਦੀ ਕਿਸੇ ਦੇ ਸਾਹਮਣੇ ਕਦੀ ਕਿਸੇ ਦੇ ਸਾਹਮਣੇ। ਯਾਰ ਤੂੰ ਬੰਦਾ ਆ ਕਿ ਪਜਾਮਾ ਆ, ਮੈਨੂੰ ਇਹ ਨਹੀਂ ਸਮਝ ਆਉਂਦੀ। ਦੇਸ਼ਾਂ ਦੇ ਵੱਡਿਆਂ ਵੱਡਿਆਂ ਲੀਡਰਾਂ ਨਾਲ ਤੂੰ ਡੀਲ ਕਰ ਰਿਹਾ ਹੈ, ਤੇਰੀ ਕੋਈ ਭਾਸ਼ਾ, ਤੇਰੇ ਤਰੀਕੇ, ਤੂੰ ਤੇਰੀ ਕੋਈ ਸਟੇਬਿਲਿਟੀ, ਜੇ ਤੇਰੀ ਮੈਂਟਲ ਸਟੇਬਿਲਿਟੀ ਨਹੀਂ ਹੈ ਤੇ ਥੋੜਾ ਇਲਾਜ ਕਰਾ ਲਓ, ਉਹਨਾਂ ਦੇ ਪਾਰਟੀ ਵਾਲੇ ਬੰਦਿਆਂ ਨੂੰ ਕਰਵਾਉਣਾ ਚਾਹੀਦਾ। ਉਹ ਹਾਰ ਕੇ ਇਹਦੇ ਤੋਂ ਬਾਗੀ ਹੋ ਗਏ ਆ। ਹੁਣ ਇਹਦਾ ਕੰਮ ਤੇ ਇਹਦਾ ਹੈਗਾ ਥੋੜਾ ਹੀ ਹੁਣ ਪੋਲੀਟੀਕਲੀ ਮੈਂ ਕਹਿ ਰਿਹਾ, ਕਿਉਂਕਿ ਜਿਸ ਕਿਸਮ ਦੀ ਜਿੱਥੇ ਤੱਕ ਉਹ ਬਗਾਵਤ ਦੀ ਰੌਟ ਅੰਦਰ ਪਹੁੰਚ ਗਈ ਆ, ਹੁਣ ਇਹਦੇ ਲਈ ਬਚਣਾ। ਮਿਨੀਆਪੋਲਿਸ ਮਿਨੇਸੋਟਾ ਦੇ ਵਿੱਚ ਆਪਣੀ ਆਈਸ ਦੇ ਏਜੰਟ ਨੂੰ ਭੇਜ ਕੇ ਬੰਦੇ ਤਿੰਨ ਮਾਰਤੇ ਆ, ਇੰਨਾ ਵਿਰੋਧ ਆ, ਇੰਨਾ ਰੌਲਾ ਪਿਆ ਆ। ਕਹਿੰਦਾ ਉਹਨਾਂ ਨੂੰ ਜਿਹੜਾ ਵੀ ਇਹਨੂੰ ਕਹਿੰਦਾ ਗੁੰਡੇ ਆ, ਬਦਮਾਸ਼ ਆ, ਡਰੱਗ ਡਰੱਗੀ ਆ, ਐਂਟੀ ਸੋਸ਼ਲ ਐਲੀਮੈਂਟ ਆ, ਕਦੀ ਕਿਸੇ ਨੂੰ ਕੁਛ ਬੋਲੀ ਜਾਂਦਾ ਬੋਲੀ ਜਾਂਦਾ। ਉਹਦੇ ਕਰਕੇ ਮੇਰਾ ਵੀਰ ਡਾਲਰ ਗਿਆ ਹਿੱਲ। ਡਾਲਰ ਹਿੱਲਣਾ ਹੀ ਸੀਗਾ, ਕਿਉਂਕਿ ਜਿਹੜੀ ਉਹਦੀ ਬੈਕਅਪ ਸੀ ਉਹ ਸਾਰੀ ਇੰਨੀ ਖਿੱਲਰ ਗਈ, ਕਮਜ਼ੋਰ ਹੋ ਗਈ, ਰੌਲਾ ਪੈ ਗਿਆ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਜੀਓਪੋਲਿਟਿਕਸ ਸਾਰੀ ਉੱਪਰ ਥੱਲੇ ਹੋ ਗਈ। ਤੇ ਹੁਣ ਲੋਕਾਂ ਨੂੰ ਢੋਲ ਦੇ ਪੋਲ ਦਾ ਵੀ ਪਤਾ ਲੱਗ ਗਿਆ। ਹੁਣ ਉੱਥੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਇਆ ਕੀ, ਜਿਹੜਾ ਸੋਨੇ ਦੀਆਂ ਕੀਮਤਾਂ ਤੁਹਾਨੂੰ ਪਤਾ, ਮੈਂ ਹੁਣੇ ਦੇਖ ਰਿਹਾ ਸੀ ਇੱਕ ਲੱਖ ਛਿਆਹਠ ਹਜ਼ਾਰ। ਥੋੜੇ ਸਾਲ ਪਹਿਲਾਂ, ਮੈਂ ਵੀਹ ਕੁ ਸਾਲ ਪਹਿਲਾਂ, ਸ਼ਾਇਦ ਵੀਹ ਸਾਲ ਵੀ ਨਹੀਂ ਹੋਣਾ, ਪੰਦਰਾਂ ਕੀ ਸਾਲ ਹੋਣੇ ਆ, ਮੈਂ ਤੀਹ ਚਾਲੀ ਹਜ਼ਾਰ ਰੁਪਈਏ, ਤੀਹ ਕੁ ਹਜ਼ਾਰ ਰੁਪਈਏ ਜਾਂ ਚਾਲੀ ਹਜ਼ਾਰ ਰੁਪਈਏ ਦਸ ਗ੍ਰਾਮ ਤੋਲਾ ਸੀਗਾ। ਚਾਰ ਗੁਣਾ ਵੱਧ ਗਿਆ, ਚਾਰ ਗੁਣਾ। ਇੱਕ ਲੱਖ ਛਿਆਹਠ ਹਜ਼ਾਰ ਤਾਂ ਮੈਂ ਦੇਖ ਰਿਹਾ ਸੀ, ਇਹਦੋਂ ਵੀ ਉੱਪਰ ਪਤਾ ਨਹੀਂ ਚਲਾ ਗਿਆ ਹੋਣਾ, ਪਤਾ ਨਹੀਂ ਕਿੰਨੇ ਤੇ ਚੱਲਣਾ।
ਉਹ ਕਿਉਂ ਹੋ ਗਿਆ ਕਿ ਲੋਕਾਂ ਨੂੰ ਨੋਟ ਤੇ ਵਿਸ਼ਵਾਸ ਨਹੀਂ ਰਿਹਾ, ਡਾਲਰ ਤੇ ਨਹੀਂ, ਆਪਣੀ ਪੈਰਲਲ ਕਰੰਸੀ। ਬ੍ਰਿਕਸ ਵਾਲੇ ਕਹਿੰਦੇ ਅਸੀਂ ਆਪਣੀ ਕਰੰਸੀ ਆ, ਰੂਬਲ ਤੇ ਯੁਆਨ ਦਾ ਜਿਹੜਾ ਚਾਈਨਾ ਦਾ ਯੁਆਨ ਆ ਨਾ ਕਰੰਸੀ, ਰੂਬਲ ਰਸ਼ੀਆ ਦਾ, ਉਹਨਾਂ ਆਪਸ ਵਿੱਚ ਟ੍ਰੇਡ ਉਹਦੇ ਤੇ ਸ਼ੁਰੂ ਕਰਤਾ। ਇੰਡੀਆ ਦਾ ਤੇ ਰੂਬਲ ਦਾ ਪਹਿਲਾਂ ਹੀ ਆ, ਰੂਪੀ ਤੇ ਰੂਬਲ ਦਾ ਟ੍ਰੇਡ ਹੈਗਾ ਆ। ਇਸ ਤਰ੍ਹਾਂ ਹੀ ਇਜ਼ਰਾਈਲ ਵਾਲਿਆਂ ਨੇ ਆਪਣਾ, ਇਜ਼ਰਾਈਲ ਨਹੀਂ ਸੌਰੀ, ਜਿਹੜੇ ਬ੍ਰਾਜ਼ੀਲ ਵਾਲਿਆਂ ਨੇ ਬ੍ਰਾਜ਼ੀਲ ਵਾਲਿਆਂ ਨੇ ਆਪਣਾ ਉੱਥੇ ਇਹੋ ਜਿਹਾ ਵਪਾਰ, ਬ੍ਰਿਕਸ ਵਾਲੇ ਆਪਣੀ ਕਰੰਸੀ ਬਣਾਉਣ ਨੂੰ ਫਿਰਦੇ ਆ, ਇੱਕ ਆਪਣੀ ਸਾਂਝੀ ਬੈਂਕ ਵੀ ਬਣਾਉਣ ਨੂੰ ਫਿਰਦੇ ਆ, digital currency, digital yuan already ਬਣ ਚੁੱਕਾ ਆ, ਉਹ ਉਹਦੇ ਤੇ ਇੰਟਰਨਲੀ ਵਪਾਰ ਉਹੋ ਜਿਹਾ ਕਰ ਵੀ ਰਹੇ ਆ, ਆਪਣੀ ਇੰਟਰਨਲੀ ਅਜੇ ਕਰ ਰਹੇ। ਚਾਈਨਾ ਉਹਨੂੰ ਉਹਨੇ ਕੀਤਾ ਤੇ ਬਾਅਦ ਵਿੱਚ ਉਹ ਮੇਰਾ ਖਿਆਲ ਹੈ ਸਾਰੇ ਬ੍ਰਿਕਸ ਦੇ ਕੰਟਰੀ ਦੇ ਵਿੱਚ ਉਹਦਾ ਪਾਸਾ ਪਰਤੇ। ਇਸ ਲਈ ਕਿਉਂਕਿ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ, ਲੋਕ ਤੜਾ ਤਾੜ ਇਹਦੇ ਬੌਂਡ ਵੇਚ ਰਹੇ ਆ। ਜਿਵੇਂ ਜਾਪਾਨ ਨੇ ਇਹ ਇਹਦੇ ਟਰੰਪ ਦੇ ਵਾਪਸ ਕਰਤੇ ਕਿ ਸਾਨੂੰ ਪੈਸਾ ਚਾਹੀਦਾ, ਅਸੀਂ ਲੈ ਲਾ ਨਹੀਂ ਤੈਨੂੰ ਕਰਜ਼ਾ ਨਹੀਂ ਦਿੰਦੇ। ਜਦੋਂ ਕਰਜ਼ਾ ਨਹੀਂ ਦਿੰਦੇ ਤੇ ਫਿਰ ਫਿਰ ਉਹ ਸਾਰਾ ਉਹਨੂੰ ਪੈਸਾ ਕਿੱਥੋਂ ਦੇਣਾ, ਕਰਜ਼ਾ ਅਗਲੇ ਨੇ ਵਾਪਸ ਲੈਣਾ ਤੇ ਉਹ ਸਾਰਾ ਸੀਜ਼, ਪ੍ਰਾਪਰਟੀ ਸੀਜ਼ ਕਰਨ ਦਾ ਦਿਵਾਲੀਆ ਕੱਢਤਾ ਉਹਦਾ ਨਾ ਇੰਜ ਕਰ। ਚਲੋ ਵੱਡੇ ਬੰਦਿਆਂ ਦਾ ਬਚਾਅ ਤੇ ਹੋ ਜਾਂਦਾ, ਰੌਲਾ ਤੇ ਮਾਰਕੀਟ ਸਾਰੀ ਚ ਪੈ ਹੀ ਜਾਂਦਾ ਇੰਟਰਨੈਸ਼ਨਲੀ ਨਾ, ਇਹ ਕੱਖ ਨਹੀਂ ਹੈ ਲੰਘ ਗਿਆ। ਉਹੋ ਹੀ ਦੇਸ਼ ਦੇ ਬਾਰੇ ਪਾਤਾ। ਵੱਡੇ ਪੱਧਰ ਤੇ ਚੀਨ ਨੇ ਆਪਣੇ ਬਹੁਤ ਸਾਰਾ, ਸਭ ਤੋਂ ਵੱਧ ਕਰਜ਼ਾ ਚੀਨ ਨੇ ਦਿੱਤਾ ਸੀ ਅਮਰੀਕਾ ਨੂੰ। ਉਹਨਾਂ ਨੇ ਟ੍ਰੇਜਰੀ ਬਾਉਂਡ ਜਿਹੜੇ ਆ ਇਹ ਇਹਨੂੰ ਵੇਚ ਦਿੱਤੇ ਆ ਤੇ ਹੁਣ ਇਹਨਾਂ ਕੋਲ ਬੈਕਅਪ ਨਹੀਂ, ਇਹਨਾਂ ਨੂੰ ਕਰਜ਼ਾ ਮਿਲਣਾ ਹੀ ਔਖਾ ਹੋ ਜਾਣਾ। ਕਿਹਨਾਂ ਨੂੰ? ਅਮਰੀਕਾ ਨੂੰ। ਜਿਹੜੇ ਏਡੇ ਵੱਡੇ ਸ਼ਾਹੂਕਾਰ ਧਨਾਢ ਜਿਨ੍ਹਾਂ ਦੀ ਤੂਤੀ ਬੋਲਦੀ ਸੀ ਨਾ, ਹੁਣ ਦੇਸ਼ ਕੰਨੀ ਕਤਰਾਉਣ ਲੱਗ ਪਏ ਵੀ ਇਹਨਾਂ ਤੋਂ ਬਚੋ, ਇਹਦੇ ਤੋਂ ਬਚੋ, ਇਹਨੂੰ ਨਾ ਕਰਜ਼ਾ ਦੇ ਦਿਓ, ਡੁੱਬ ਜਾਓਗੇ। ਇਸ ਕਰਕੇ ਸੋਨਾ ਲੋਕ ਇਕੱਠਾ ਕਰਨ ਲੱਗ ਪਏ ਤੇ ਸੋਨੇ ਦਾ ਭਾਅ ਅਸਮਾਨੀ ਚੜ੍ਹ ਗਿਆ ਵੀ ਸੋਨਾ ਹੀ ਇੱਕ ਮੈਟਲ ਆ ਜਿਹੜੀ ਨੋਟ ਤੋਂ ਬਾਅਦ, ਨੋਟ ਤੋਂ ਬਾਹਰੀ ਇੱਕ ਆਪਣੀ ਉਹਦੀ ਵੈਲਿਊ ਘਟ ਨਹੀਂ ਸਕਦੀ, ਉਹ ਚਮਕਦਾ ਰਹਿੰਦਾ। ਇਸ ਕਰਕੇ ਦੁਨੀਆ ਦੇ ਵਿੱਚ ਜਿਹੜਾ ਖਲਲ ਪਿਆ, ਮੈਂ ਤੇ ਬਹੁਤ ਲੰਮੀ ਕਹਾਣੀ ਪਾਤੀ, ਪਤਾ ਨਹੀਂ ਕਿਸੇ ਦੀ ਇਹਨਾਂ ਗੱਲਾਂ 'ਚ ਦਿਲਚਸਪੀ ਹੈ ਕਿ ਨਹੀਂ ਹੈ। ਤੇ ਉਂਝ ਜੇ ਮੈਂ ਲਾਸਟ ਗੱਲ ਕਹਿ ਦਿਆਂ, ਹੁਣ ਲੇਟੈਸਟ ਅੱਜ ਦਾ ਖੌਰੂ ਕੀ ਪੈ ਰਿਹਾ? ਅੱਜ ਦਾ ਖੌਰੂ ਇਹ ਪੈ ਰਿਹਾ ਕਿ ਈਰਾਨ ਵੱਲ ਦੁਬਾਰਾ ਆ ਗਿਆ। ਪਹਿਲਾਂ ਬੰਬ ਮਾਰ ਗਿਆ ਇਜ਼ਰਾਈਲ ਦੇ ਕਹਿਣ ਦੇ ਉੱਤੇ, ਉੱਥੇ ਉਹਨਾਂ ਦੇ ਨਿਊਕਲੀਅਰ ਸਾਈਟਸ ਦੇ ਉੱਤੇ, ਉਧਰੋਂ ਉਹਨਾਂ ਨੇ ਤੇਲ ਮਲ ਲਿਆ। ਉਹ ਕਹਿੰਦੇ ਆ ਸਹੀ, ਐਤਕੀ ਤੈਨੂੰ ਮਜ਼ਾ ਚਖਾਵਾਂਗੇ, ਆ ਜਿਹੜੇ ਤੂੰ ਅੱਡੇ ਸਾਰੇ ਬਣਾਏ ਆ ਨਾ, ਕਦੇ ਕਤਰ ਦੇ ਵਿੱਚ ਤੇ ਕਦੇ ਯੂਏਈ ਜਾਂ ਜਿੱਥੇ ਜਿੱਥੇ, ਉੱਥੇ ਤੱਕ ਬੰਬ ਪਹੁੰਚਾਵਾਂਗੇ, ਹੈਗੇ ਆ ਸਾਡੇ ਕੋਲ, ਸਾਨੂੰ ਮਰਨਾ ਪਸੰਦ ਆ, ਤੇਰੀ ਉਹ ਨਹੀਂ ਮੰਨਣੀ। ਤੂੰ ਇਜ਼ਰਾਈਲ ਦੇ ਕਹਿਣ ਤੇ, ਤੂੰ ਯਹੂਦੀਆਂ ਦੇ ਕਹਿਣ ਤੇ, ਮੁਸਲਮਾਨਾਂ ਦੇ, ਉਹਨਾਂ ਨੇ ਮੁਸਲਮਾਨ ਦਾ ਇਸ਼ੂ ਬਣਾ ਲਿਆ। ਉਧਰ ਸਾਊਦੀ ਅਰੇਬੀਆ ਇਹਦੇ ਨਾਲ, ਈਰਾਨ ਦੇ ਨਾਲ ਆ ਕੇ ਖੜਾ ਹੋ ਗਿਆ। ਯੂਏਈ ਵੀ ਇਸ ਗੱਲ ਤੇ ਖੜਾ ਹੋ ਗਿਆ ਕਿ ਖਬਰਦਾਰ ਤੂੰ ਇੱਥੇ ਹਮਲਾ ਨਹੀਂ ਕਰਨਾ। ਉਹਦੇ ਘਰ ਦੇ ਵਿੱਚ ਜਿਹੜੇ ਪ੍ਰੋਟੈਸਟ ਹੋ ਰਹੇ ਆ, ਉੱਥੋਂ ਟਰੰਪ ਉਹਨਾਂ ਨੂੰ ਬਹਿ ਕੇ ਕਹਿ ਰਿਹਾ, ਜਿਹੜੇ ਮਜ਼ਾਕ ਸੀਆਈਏ ਕਰਵਾ ਰਹੀ ਆ, ਉਹਦੇ ਘਰ 'ਚ ਪੰਜ ਸੌ ਤੋਂ ਵੱਧ ਬੰਦਾ ਮਰ ਗਿਆ, ਡੇਢ ਸੌ ਬੰਦਾ ਉਹਨਾਂ ਦਾ ਆਪਣੇ ਜਿਹੜੇ ਪੁਲਿਸ ਦਾ ਤੇ ਜਿਹੜੀ ਉਹਨਾਂ ਦੀ ਹੈਗੀ ਆ guard, national guard, revolutionary guard, ਉਹਦਾ ਮਰ ਗਿਆ।
ਹੈਂ, ਕਿੰਨਾ ਵੱਡ ਵਡਾਂਗਾ ਕਿਹਨੇ ਕਰਵਾਇਆ? ਸੀ ਆਈ ਏ ਨੇ। ਤੇ ਉਹਨਾਂ ਨੂੰ ਕਹੀ ਜਾਂਦਾ ਕਿ ਜੇ ਇਹਨਾਂ ਨੂੰ ਅਸੀਂ ਆ ਰਹੇ ਹਾਂ, ਤਕੜੇ ਹੋ, ਲੜਾਈ ਨਾ ਛੱਡਿਓ, ਅੰਦਰ ਈਰਾਨ ਦੇ ਤੁਸੀਂ ਅੰਦਰ ਰਿਵੋਲਟ ਕਰ ਦਿਓ, ਬਦਲਾ ਦਿਓ, ਅਸੀਂ ਆ ਰਹੇ ਹਾਂ, ਅਸੀਂ ਜਹਾਜ਼ ਲੈ ਕੇ ਆ ਰਹੇ ਹਾਂ, ਅਸੀਂ ਤਿਆਰੀ ਕਰ ਲਈ। ਇਹ ਕੰਮ ਛੱਡਦੇ ਨਹੀਂ ਹੈਗੇ। ਇਹ ਗੁੰਡਾਗਰਦੀ ਦਾ ਕੰਮ, ਦੂਜੇ ਦੇਸ਼ਾਂ ਦੀਆਂ ਸਰਕਾਰਾਂ ਨੂੰ ਬਲਦਣਾ, ਜਿਹਨੂੰ ਰਜੀਮ ਚੇਂਜ ਕਹਿੰਦੇ, ਹਟਦੇ ਨਹੀਂ। ਉਧਰੋਂ ਮਾਰ ਮੂਰ ਖਾ ਕੇ ਲਾ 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 ਕਰ, ਉਹ ਜਿਸ ਤਰ੍ਹਾਂ ਹੁੰਦਾ ਨੇ, ਉਹ ਵੱਡਾ ਜੰਗਲ ਚੋਂ ਕੋਈ ਨਿਕਲ ਕੇ ਹਾਥੀ ਆ ਜਾਂਦਾ, ਕਦੇ ਉੱਥੇ ਚਲੇ ਜਾਂਦਾ, ਕਦੇ ਉੱਥੇ ਚਲੇ ਜਾਂਦਾ, ਲੋਕ ਪਿੱਛੇ ਡਾਂਗਾਂ ਲੈ ਕੇ ਪਏ ਆ, ਹੁਣ ਇਹਨੂੰ ਆ ਗਿਆ, ਹੁਣ ਇਹਨੂੰ ਆ ਗਿਆ, ਹੁਣ ਉਹ ਇਰਾਨ ਵੱਲ ਆ ਗਿਆ। ਫਿਰ ਇੱਕ ਵਾਰੀ ਬੇੜਾ ਇੱਧਰ ਨੂੰ ਭੇਜਿਆ ਹੋਇਆ, ਉੱਥੇ ਬੜੀ ਹਾਲਾਤ ਗਰਮਾ ਗਰਮੀ ਬੈਠੀ ਹੋਈ ਆ। ਪਤਾ ਨਹੀਂ, ਇਹੋ ਹੀ ਅਰਦਾਸ ਕਰੋ, ਪਰ ਜੇ ਛਿੜ ਗਿਆ ਕੰਮ ਤੇ ਹੋ ਸਕਦਾ ਆ ਇਹ ਜ਼ਿਆਦਾ ਵੱਡਾ ਆ ਭਾਂਬੜ ਵਾਲਾ ਕੰਮ ਵੀ ਹੋ ਜੇ। ਇਹ ਇੰਨਾ ਸੌਖਾ ਨਹੀਂ ਹੋਊਗਾ ਫਿਰ। ਇਹ ਇੰਨੇ ਯੂਰਪ ਵਾਲਾ ਕੰਮ ਨਹੀਂ ਹੈ ਕਿ ਚਲੋ ਉਹਨਾਂ ਨੇ ਦਬ ਦਬਾ ਕੇ ਫਿਰ ਵੀ ਆਪਣੇ ਆ ਨੇਟੋ ਦੇ ਮੈਂਬਰ ਆ, ਕੈਨੇਡਾ ਵੀ ਨੇਟੋ ਦਾ ਮੈਂਬਰ ਆ, ਅਮਰੀਕਾ ਵੀ ਮੈਂਬਰ ਆ, ਆਪਸ ਵਿੱਚ ਨਾ ਲੜੀਏ, ਮਤਲਬ ਉਸ ਤਰੀਕੇ ਦੀਆਂ ਪਿੱਲੀਆਂ ਪਿੱਲੀਆਂ ਜੀਆਂ ਥੋੜ੍ਹੀਆਂ ਟੇਢੀਆਂ ਗੱਲਾਂ ਕਰਕੇ ਉਹ ਗੁਜ਼ਾਰਾ ਕਰ ਲੈਂਦੇ, ਉਹਨਾਂ ਨੂੰ ਆਦਤ ਹੈ ਯੂਰਪੀਅਨ। ਇੱਥੇ ਆ ਗਿਆ, ਤੁਹਾਨੂੰ ਪਤਾ ਅਲੀ ਅਲੀ ਕਰਨ ਵਾਲੇ ਬੰਦੇ ਕਹਿੰਦੇ ਆ ਸਹੀ, ਲੜਾਕੂ ਬੰਦੇ ਆ। ਇੱਥੇ ਜੇ ਕੰਮ ਛਿੜ ਗਿਆ ਤੇ ਕੰਮ ਜ਼ਿਆਦਾ ਗੜਬੜ ਇਨਫਲੇਮੇਟਰੀ ਵੀ ਹੋ ਸਕਦਾ, ਕਿਉਂਕਿ ਉਹਦੇ ਚ ਸਿੱਧਾ ਸਿੱਧਾ ਫਿਰ ਇਜ਼ਰਾਈਲ ਤੇ ਵੀ ਅਟੈਕ ਹੋਣਗੇ, ਇਜ਼ਰਾਈਲ ਫਿਰ ਇਨਵੋਲਵ ਹੋਊਗਾ, ਫਿਰ ਸਾਰਾ ਮਸਲਾ ਜ਼ਿਆਦਾ ਵੱਡਾ ਫੈਲ ਸਕਦਾ। ਚੰਗੀ ਗੱਲ ਇਹ ਆ ਕਿ ਇਹਨਾਂ ਸਾਰੇ ਹਾਲਾਤਾਂ 'ਚ ਚੀਨ ਜਿਹੜਾ ਉਹ ਲੜਾਈ ਵਾਲੇ ਮੂਡ 'ਚ ਨਹੀਂ ਆ, ਉਹ ਵਪਾਰ ਵਾਲੇ ਮੂਡ 'ਚ ਆ। ਬਿਲਕੁਲ ਜਿਵੇਂ ਬ੍ਰਿਟਿਸ਼ ਦਾ ਸਿਸਟਮ ਸੀ ਨਾ, ਚੁੱਪ ਕਰਕੇ ਰਹੋ, ਆਪਣਾ ਕੰਮ ਚੁੱਪ ਚਪੀਤੇ ਕਰੀ ਜਾਓ, ਸਾਰੀ ਦੁਨੀਆ ਦੇ ਨਾਲ ਅੱਠ ਟ੍ਰਿਲੀਅਨ ਡਾਲਰ ਦਾ ਸਰਪਲਸ ਟ੍ਰੇਡ ਇਹਨਾਂ ਹਾਲਾਤਾਂ 'ਚ ਵੀ ਉਹ ਕਰ ਗਿਆ ਚੀਨ। ਇੰਨੀਆਂ ਸੈਂਕਸ਼ਨਾਂ ਜਾਂ ਇੰਨੇ ਰੌਲੇ ਰੱਪੇ ਦੇ ਬਾਵਜੂਦ ਮੇਰਾ ਬਹੁਤ ਵੱਡਾ ਟ੍ਰੇਡ ਸਰਪਲਸ ਕਰ ਗਿਆ। ਤੇ ਜਿਹੜਾ ਰੂਸ ਆ, ਹੈਰਾਨੀ ਦੀ ਗੱਲ ਮੈਂ ਦੱਸਾਂ ਤੁਹਾਨੂੰ ਜਿਹੜੀ ਕਈਆਂ ਨੂੰ ਸ਼ਾਇਦ ਨਾ ਪਤਾ, ਉਹ ਇਹਦੇ ਨਾਲ ਖੜਾ ਵੀ ਟਰੰਪ ਬੀਬਾ ਬੰਦਾ, ਉਹ ਕਿਉਂ ਖੜਾ ਨਾਲ? ਵੀ ਉਹਨਾਂ ਦੇ ਮਾਰ ਹੋਰ ਜਿਹੜੇ ਜਿਹੜੇ ਮੇਰੇ ਵਿਰੁੱਧ ਖੜੇ ਆ, ਦੁਸ਼ਮਣ ਦਾ ਦੁਸ਼ਮਣ ਦੋਸਤ, ਕੁਛ ਨਹੀਂ ਹੋਰ, ਦੁਸ਼ਮਣ ਦਾ ਦੁਸ਼ਮਣ ਦੋਸਤ। ਉਹਦੇ ਉਹਦੇ ਈਯੂ ਵਾਲੇ ਦੁਸ਼ਮਣ ਆ, ਇਹ ਈਯੂ ਨੂੰ ਪੈ ਰਿਹਾ ਤੇ ਇਹਨੂੰ ਇਹ ਥਾਪੜਾ ਜਿਹਾ ਦੇ ਦਿੰਦੇ ਆ ਸਾਂਢ ਨੂੰ ਵੀ ਚੱਲ ਉਹਦੇ ਮਾਰਦੇ, ਇੱਕ ਢੁੱਡ ਹੋਰ ਮਾਰਦੇ, ਇਹ ਉਧਰ ਨੂੰ ਮਾਰ ਦਿੰਦਾ। ਹੁਣ ਮੈਂ ਗ੍ਰੀਨਲੈਂਡ ਆ ਗਿਆ, ਹੁਣ ਮੈਂ ਵੇਖ ਲੂੰਗਾ, ਮੈਂ ਫੌਜ ਚੜਾ ਦੂੰਗਾ। ਕਿਤੇ ਚੜਾ, ਛੇਤੀ ਕਰ। ਲਾਵਰੋਵ ਜਿਹੜਾ ਉਹਨਾਂ ਦਾ ਫੋਰਨ ਮਿਨਿਸਟਰ ਆ ਰੂਸ ਦਾ, ਉਹਨੇ ਕਿਹਾ ਚੜਾਉਂਦਾ ਕਿਉਂ ਨਹੀਂ, ਛੇਤੀ ਕਰ, ਇਹ ਤਾਂ ਤੇਰਾ ਹੀ ਹੱਕ ਬਣਦਾ, ਡੈਨਮਾਰਕ ਉਹਨੇ ਉੱਥੇ ਕੀ ਲੈਣਾ, ਐਵੇਂ ਮਾਰੀ ਜਾਂਦਾ ਡੈਨਮਾਰਕ। ਮਤਲਬ ਦੁਨੀਆ ਦੇ ਵਿੱਚ ਤਮਾਸ਼ੇ ਹੀ ਤਮਾਸ਼ੇ ਮੈਨੂੰ ਤੇ ਦਿਖ ਰਹੇ ਆ। ਪਰ ਇਹ ਸਾਡੀ ਮਾਨਵਤਾ ਜਾਂ ਇਹ ਸਾਡਾ ਜਿਹੜਾ ਸਾਰਾ ਅਰਥ ਵਿਵਸਥਾ ਤੇ ਜੀਓਪੋਲਿਟਿਕਸ ਬਹੁਤ ਇੱਕ ਸੈਂਸਿਟਿਵ ਹਾਲਾਤਾਂ ਚੋਂ ਦੀ ਲੰਘ ਰਹੀ ਹੈ। ਇਹ ਨਕਸ਼ਾ ਬਦਲੂਗਾ, ਸੱਚੀ ਮੁੱਚੀ ਇਹ ਨਕਸ਼ਾ ਦੁਨੀਆ ਦਾ ਇੱਕ ਵਾਰੀ ਬਦਲੂਗਾ, ਇਹ ਪੁਰਾਣੇ ਨਕਸ਼ੇ ਨਾਲੋਂ ਹਟੂਗਾ, ਕਿਉਂਕਿ ਪੁਰਾਣੇ ਸੱਤਾ ਦੇ ਤਵਾਜ਼ਨ ਵੀ ਬਦਲ ਰਹੇ ਆ।